ਤੁਸੀਂ ਜਦੋਂ ਪੁਲਿਸ ਲੈ ਜਾਂਦੀ ਸੀ ਤੇ ਕੀ ਕੀ ਕਰਦੀ ਸੀ, ਕੀ ਪੁੱਛਦੀ ਸੀ, ਕੀ ਕਿੱਦਾਂ ਦਾ ਤਸ਼ੱਦਦ?
ਸਾਨੂੰ ਪੁੱਛਦੇ ਵੀ ਦੱਸੋ ਤੁਸੀਂ ਵੀ ਤੁਹਾਡੇ ਕੋਲ ਆਉਂਦਾ ਹੈ।
ਹਾਂ।
ਤੇ ਫਿਰ ਡੈਡੀ ਮੇਰੇ ਕਹਿੰਦੇ ਕਿ ਅਸੀਂ ਬੇਦਖਲ ਕਰ ਦਿੱਤਾ, ਸਾਡੇ ਵੱਲੋਂ ਜਿੱਥੋਂ ਮਰਜ਼ੀ ਗੋਲੀ ਮਾਰ ਦਿਓ।
ਅੱਛਾ।
ਪਹਿਲਾਂ ਤਾਂ ਨਹੀਂ ਸੀ ਡੈਡੀ ਬੇਦਖਲ ਕਰਦੇ, ਫਿਰ ਚੱਲ ਦਿਹਾੜੀ ਦਾ
ਨਰੇਗਾ 'ਚ ਕੰਮ ਕਰਦੇ ਹੋ, ਨਾਲ ਪੈਨਸ਼ਨ ਕਿੰਨੀ ਮਿਲਦੀ ਆ?
ਪੰਦਰਾਂ ਸੌ।
ਪੰਦਰਾਂ ਸੌ ਜਿਹੜੀ ਪੈਨਸ਼ਨ, ਬਸ ਇਹਦੇ ਨਾਲ ਹੀ ਟਾਈਮ ਪਾਸ ਹੁੰਦਾ।
ਇਹ ਤਾਂ
ਨਰੇਗਾ ਵਾਲੇ ਕਿੰਨੇ ਕੁ ਪੈਸੇ ਦੇ ਦਿੰਦੇ ਆ?
ਹਜੇ ਪਾਏ ਨਹੀਂ ਉਹਨਾਂ ਨੇ ਮੈਨੂੰ, ਕਿੰਨੇ ਦਿਨ ਹੋ ਗਏ ਜਾਂਦੀ। ਤੇ ਫਿਰ ਆਦਮੀ ਮੁੱਕ ਗਿਆ, ਚਾਰ ਕੁੜੀਆਂ ਇੱਕ
ਅੱਛਾ, ਚਾਰ ਬੇਟੀਆਂ ਤੁਹਾਡੀਆਂ।
ਆਨੰਦ ਕਾਰਜ ਚੁੰਨੀ ਚੜਾਵੇ ਖਾਤੇ, ਗੁਰਸਿੱਖ ਫੈਮਿਲੀ ਤੋਂ ਚੁੰਨੀ ਚੜਾਵੇ ਖਾਤੇ ਆਨੰਦ ਕਾਰਜ ਗੁਰਦੁਆਰੇ।
ਬੇਟੀਆਂ ਵਿਆਹਤੀਆਂ? ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ Balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਜੀ ਸਤਿਕਾਰਯੋਗ ਬੀਬੀ ਸੁਰਜੀਤ ਕੌਰ, ਜੋ ਕਿ ਵੱਡੇ ਭੈਣ ਜੀ ਨੇ ਸ਼ਹੀਦ ਭਾਈ ਬਲਵਿੰਦਰ ਸਿੰਘ ਘੋੜਾ, ਸਨ ਆਫ ਕਰਤਾਰ ਸਿੰਘ, ਪਿੰਡ ਝਬਾਲ, ਜ਼ਿਲ੍ਹਾ ਤਰਨਤਾਰਨ। ਸ਼ਹੀਦ ਭਾਈ ਬਲਵਿੰਦਰ ਸਿੰਘ ਘੋੜਾ ਦਾ ਖਾੜਕੂ ਸਫਾਂ ਦੇ ਵਿੱਚ ਬਹੁਤ ਨਾਂ ਸੀ, ਬੜਾ ਚਰਚਿਤ ਨਾਂ ਸੀਗਾ ਇਹ, ਔਰ ਕੇ ਸੀ ਐਫ ਦੇ ਨਾਲ ਸੰਬੰਧਿਤ ਸੀਗੇ ਇਹ। ਭਾਈ ਗੁਰਮੁਖ ਸਿੰਘ ਨਾਗੋਕੇ ਦੇ ਨਾਲ ਵਿਚਰਦੇ ਰਹੇ ਨੇ, ਲਾਡੀ ਤੇ ਮੋਵਾਲ ਇਹ ਸਾਰੇ ਇਕੱਠੇ ਉਦੋਂ ਜਿਹੜੇ ਸਰਗਰਮ ਰਹੇ ਨੇ ਖਾੜਕੂ ਸੰਘਰਸ਼ ਦੇ ਵਿੱਚ। ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਸੂਬੇ ਸਰਹੰਦ ਨੇ ਇਹਨਾਂ ਨੂੰ ਫੜ ਕੇ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਉਹ ਸ਼ਹੀਦ ਕਰ ਦਿੱਤਾ ਸੀਗਾ। ਆਂਦੇ ਵੀ ਸ਼ਹੀਦ ਭਾਈ ਬਲਵਿੰਦਰ ਸਿੰਘ ਘੋੜਾ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੈਂ ਕਫਨ ਸਿਰ ਤੇ ਬੰਨ੍ਹ ਲਿਆ ਤੇ ਮੇਰੇ ਕੋਲ ਹੁਣ ਕਫਨ ਹੁੰਦਾ ਹੀ ਆ, ਪਤਾ ਨਹੀਂ ਪਾਉਣਾ ਕਿਸੇ ਨੇ ਕਿ ਨਹੀਂ ਪਾਉਣਾ, ਉਹ ਤੇ ਸਤਿਗੁਰੂ ਜਾਣਦੇ ਆ, ਪਰ ਮੈਂ ਤੇ ਕਫਨ ਕੋਲ ਹੀ ਰੱਖਣਾ। ਇਸ ਤਰ੍ਹਾਂ ਇਹ ਬਹੁਤ ਦਲੇਰੀ ਤੇ ਜਾਂਬਾਜ਼ੀ ਦੇ ਨਾਲ ਜੂਝਦਾ ਰਿਹਾ ਤੇ ਸੱਚਮੁੱਚ ਇੱਕ ਵੱਡੀ ਸਿਰਦਰਦੀ ਰਿਹਾ ਏ ਇਹ ਪੁਲਿਸ ਦੇ ਲਈ ਇਸ ਏਰੀਏ ਦੇ ਵਿੱਚ, ਤਰਨਤਾਰਨ ਜ਼ਿਲ੍ਹੇ 'ਚ ਖਾਸ ਕਰਕੇ ਵੱਡੀਆਂ ਸਰਗਰਮੀਆਂ, ਵੱਡੀਆਂ ਵਾਰਦਾਤਾਂ ਦੇ ਵਿੱਚ ਰਿਹਾ। ਪਰ ਉਸ ਤੋਂ ਬਾਅਦ ਜੋ ਪਰਿਵਾਰ ਦਾ ਹਾਲ ਹੋਇਆ, ਪਤਾ ਲੱਗਾ ਕਿ ਇਹਨਾਂ ਦਾ ਇੱਕ ਭਰਾ ਜਿਹੜਾ ਭਗੌੜੇ ਹੋਣ ਤੋਂ ਪਹਿਲਾਂ ਹੀ ਇੱਕ ਝਗੜੇ ਦੇ ਵਿੱਚ ਕਤਲ ਹੋ ਗਿਆ ਸੀਗਾ। ਉਦੋਂ ਬਾਅਦ ਜਦੋਂ ਇਹ ਫਿਰ ਭਗੌੜਾ ਹੁੰਦਾ ਤੇ ਉਹ ਪਰਿਵਾਰ ਦਾ ਵੀ ਇਹ ਬੰਦਾ ਕੋਈ ਇਹਨਾਂ ਨੇ ਮਾਰ ਦਿੱਤਾ, ਫਿਰ ਇਹ ਭਗੌੜਾ ਹੋ ਗਿਆ ਤੇ ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਇਹ ਕਾਫੀ ਵੱਡਾ ਨਾਂ ਚਿਹਰਾ ਬਣਿਆ। ਭੈਣ ਜੀ ਸੁਰਜੀਤ ਕੌਰ ਅੱਜ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਸਾਨੂੰ ਦੱਸਿਓ ਵੀਰ ਬਲਵਿੰਦਰ ਸਿੰਘ ਘੋੜਾ ਪੜ੍ਹਿਆ ਲਿਖਿਆ ਕਿੰਨਾ ਕੁ ਸੀਗਾ?
ਪੜ੍ਹੇ ਲਿਖੇ ਤੇ ਦਸ ਕੁ ਹੀ ਭਾਜੀ, ਦਸ ਜਮਾਤਾਂ ਪੜ੍ਹੇ।
ਦਸ ਪੜ੍ਹਿਆ ਸੀ।
ਹਾਂਜੀ ਹਾਂਜੀ।
ਤੇ ਮੁੜ ਕੇ ਕੋ ਕੰਮ ਕਾਰ ਕਰਨਾ ਸ਼ੁਰੂ ਕੀਤਾ ਸੀ?
ਕੰਮ ਕਾਰ ਕੀਤਾ ਸੀ, ਉਹ ਮੰਡੀ ਦੇ ਵਿੱਚ ਕਰਦੇ ਸੀ ਪੱਲੇਦਾਰੀ ਦਾ ਕੰਮ।
ਪੱਲੇਦਾਰੀ ਦਾ ਕੰਮ, ਅੱਛਾ।
ਤਾਂ ਹੀ ਘੋੜਾ ਨਾਂ ਪਿਆ ਸੀ, ਬੋਰੀ ਚੁੱਕ ਕੇ ਘੋੜੇ ਵਾਂਗ ਭੱਜਦੇ ਸੀ।
ਅੱਛਾ।
ਬੜਾ ਭੱਜਦੇ ਟਰੱਕ ਹੱਥ ਹਾਂਜੀ ਹਾਂਜੀ, ਖੁਰਾਕ ਬਹੁਤ ਖਾਈ ਸੀ।
ਅੱਛਾ, ਬੜੀ ਜਾਨ ਹੀ ਸਰੀਰ 'ਚ। ਠੀਕ ਠੀਕ ਆ।
ਕਰਕੇ ਬਾਅਦ ਦੇ ਵਿੱਚ।
ਅੱਛਾ, ਇਹ ਤ- ਆਪਣਾ ਉਹ, ਕਿਹੜੀ ਪ- ਮਤਲਬ ਜੱਟ ਜ਼ਿਮੀਂਦਾਰ ਪਰਿਵਾਰ ਚੋਂ ਨਹੀਂ ਸੀ?
ਨਹੀਂ ਜੀ, ਮਜ਼੍ਹਬੀ Sikh.
ਰੰਗਰੇਟਾ ਪਰਿਵਾਰ ਸੀ।
ਹਾਂਜੀ।
ਕੋਈ ਗੱਲ ਨੀ। ਰੰਗਰੇਟੇ ਗੁਰੂ ਕੇ ਬੇਟਿਆਂ ਦਾ ਵੀ ਇਤਿਹਾਸ ਜਿਹੜਾ ਬੜਾ ਮਾਣ ਮੱਤਾ ਹੈ।
ਹਾਂਜੀ।
ਤੇ ਇਹ ਫਿਰ ਅ, ਭਗੌੜਾ ਫਿਰ ਹੁੰਦਾ ਵੀ ਜਦੋਂ ਆਂਦੇ ਵੀ ਭਰਾ ਕਤਲ ਹੋ ਗਿਆ, ਉਦੋਂ ਬਾਅਦ ਚ ਉਹਦਾ ਭਗੌੜਾ?
ਹਾਂਜੀ, ਬਾਅਦ ਚ ਭਗੌੜਾ ਹੋ ਗਿਆ ਸੀ।
ਬਾਅਦ ਚ ਭਗੌੜਾ ਹੋ ਗਿਆ।
ਬਾਅਦ ਚ ਭਗੌੜਾ ਹੋ ਗਿਆ।
ਅੱਛਾ।
ਬਾਅਦ ਚ ਜਦੋਂ ਪੁਲਿਸ ਫਿਰ ਤੰਗ।
ਅੱਛਾ, ਭਗੌੜਾ ਹੋਇਆ ਕਿਸ ਤਰ੍ਹਾਂ ਵੀ ਖਾੜਕੂ ਸਿੰਘਾਂ ਦੇ ਨਾਲ ਕੋਈ ਦਾ ਆਉਣ ਜਾਣ ਬਣ ਗਿਆ ਸੀਗਾ, ਮਿਲਣ ਵਰਤਣ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਆਉਂਦੇ ਸੀ ਸਿੰਘ?
ਸਿੰਘ ਘਰੇ ਤੇ ਨਹੀਂ ਸੀ ਲਿਆਉਂਦੇ, ਬਾਹਰ ਬਾਹਰ ਰੱਖਦੇ ਸੀ।
ਅੱਛਾ, ਬਾਹਰ ਬਾਹਰ ਹੀ ਮਿਲਦੇ ਸੀ।
ਹਾਂਜੀ।
ਕਿਹੜੇ ਸਿੰਘਾਂ ਨਾਲ ਮਿਲਦੇ ਸੀ, ਮਾੜਾ ਮੋਟਾ ਨਾਂ ਯਾਦ ਹੋਣੇ?
ਉਹ ਨਾਗੋ ਕੇ ਵਾਲੇ ਸਰਬਜੀਤ, ਹਾਂ ਹਾਂਜੀ, ਉਹ ਵੀ ਸਰਬਜੀਤ ਸਿੰਘ ਹੀ ਕੈਸੀਅਰ ਇੱਕ ਬਿਜਲੀ ਮਹਿਕਮੇ 'ਚ ਸੀ।
ਭਾਈ ਗੁਰਮੁਖ ਸਿੰਘ ਨਾਗੋਕੇ। ਸਰਬਜੀਤ ਸਿੰਘ ਕਿੱਥੋਂ?
ਉਹ ਬਿਜਲੀ ਮਹਿਕਮੇ 'ਚ ਸੀ, ਪਰ ਉਹਨਾਂ ਦੀ ਮੁੜ ਕੇ ਡੈਥ ਹੋ ਗਈ, ਉਹਨਾਂ ਦੀ ਵਾਈਫ ਨੂੰ ਮਿਲੀ ਹੋਈ ਨੌਕਰੀ ਹੁਣ।
ਸਰਬਜੀਤ। ਅੱਛਾ।
ਸ- ਨਾਗੋ ਕਹਿੰਦੇ ਉਹ ਵੀ।
ਹਾਂ, ਠੀਕ ਠੀਕ ਆ।
ਹਾਂਜੀ।
ਠੀਕ ਆ। ਅੱਛਾ, ਉਹਨਾਂ ਨਾਲ ਵੀ ਉਹ ਚੱਲਦੇ ਰਹੇ ਆ।
ਹਾਂਜੀ ਹਾਂਜੀ, ਲਾਡੀ ਤਿੰਮੋਵਾਲ, ਇਹ ਸਾਰੇ ਇਕੱਠੇ ਸੀਗੇ।
ਅੱਛਾ। ਓਕੇ ਓਕੇ, ਠੀਕ ਆ।
ਹਾਂਜੀ।
ਠੀਕ ਆ। ਤੇ ਇਹ ਫਿਰ ਜਦੋਂ ਇਹ ਘਰੋਂ ਭਗੌੜਾ ਆ ਗਿਆ, ਫਿਰ ਪੁਲਿਸ ਦਾ ਬਹੁਤ ਤੰਗ ਕਰਦੀ ਹੋਣੀ ਪਰਿਵਾਰ?
ਪੁਲਿਸ ਜ਼ਿਆਦਾ ਮੈਂ ਨਹੀਂ, ਮੈਨੂੰ ਸਹੁਰਿਆਂ ਤੋਂ ਲੈ ਗਈ, ਮੇਰੇ ਸਹੁਰੇ ਨੂੰ ਮੈਨੂੰ ਲੈ ਗਈ, ਕੁੱਟ ਮਾਰ ਕੀਤੀ, ਮਹੀਨਾ ਰੱਖਿਆ ਜੇਲ੍ਹ 'ਚ।
ਅੱਛਾ। ਕਿਹੜਾ ਥਾਣੇਦਾਰ ਆਉਂਦਾ ਹੁੰਦਾ ਸੀ ਜ਼ਿਆਦਾ ਤੰਗ ਕਰਦਾ ਸੀ?
ਥਾਣੇਦਾਰ ਇਹ ਸੂਬਾ ਹੀ ਜ਼ਿਆਦਾ ਆਉਂਦਾ ਸੀ।
ਸੂਬਾ ਸਰਹੰਦ।
ਹਾਂਜੀ, ਸੂਬਾ ਇਹ ਜ਼ਿਆਦਾ ਆਉਂਦਾ ਸੀ।
ਅੱਛਾ।
ਫਿਰ ਸੁਰਿੰਦਰਪਾਲ ਇੱਕ ਵਾਰ ਹਾਂਜੀ, ਇਹਨਾਂ ਨੇ ਫਿਰ ਕੁੱਟ ਮਾਰ ਕੀਤੀ ਮੈਨੂੰ।
ਸੁਰਿੰਦਰਪਾਲ ਵੀ। ਤੁਹਾਨੂੰ ਪਤਾ ਹੈ ਸੂਬਾ ਸਰਹੰਦ ਤੇ ਸੁਰਿੰਦਰਪਾਲ ਅੱਜ ਕੱਲ੍ਹ ਕਿੱਥੇ ਨੇ?
ਸੁਰਿੰਦਰਪਾਲ ਤੇ ਕਹਿੰਦੇ ਜੇਲ੍ਹ ਵਿੱਚ ਹੈ।
ਇਹ ਸੂਬਾ ਵੀ ਜੇਲ੍ਹ 'ਚ ਹੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਹੁਣ ਉੱਥੇ ਡਏ ਨੇ ਆਪਣੇ ਜ਼ਿੰਦਗੀ ਦੇ, ਕਿਉਂਕਿ ਇਹਨਾਂ ਕਹਿਰਾਂ ਦੇ ਬੜੇ ਕੀਤੇ, ਇਹਨਾਂ ਦੇ ਨਾਮ ਬੜੇ ਸੁਣੇ ਆ।
ਹਾਂਜੀ ਹਾਂਜੀ, ਛੋਟੇ ਭਰਾ ਨੂੰ ਵੀ ਉਹਨੇ, ਛੋਟੇ ਭਰਾ ਨੂੰ ਵੀ ਇਹਨੇ ਖੜਿਆ ਹੈ ਸੂਬੇ ਨੇ।
ਬਹੁਤ ਨੌਜਵਾਨ ਮਾਰੇ ਇਹਨਾਂ ਨੇ। ਸੂਬੇ ਨੇ ਮਾਰਿਆ ਉਹਨਾਂ ਨੇ।
ਹਾਂਜੀ, ਉਹਨਾਂ ਨੂੰ ਛੋਟੇ ਨੂੰ।
ਛੋਟੇ ਦਾ ਕੀ ਨਾਂ ਸੀ?
ਉਹਦਾ ਮਨਜਿੰਦਰ ਸਿੰਘ ਬਿੱਲਾ ਸੀ।
ਮਨਜਿੰਦਰ ਸਿੰਘ ਬਿੱਲਾ।
ਬਿੱਲਾ।
ਕਿੰਨਾ ਕੁ ਛੋਟਾ ਸੀਗਾ ਇਹ ਬ- ਬਲਵੰਦਰ ਸਿੰਘ ਤੋਂ?
ਛੋਟਾ ਕੋਈ ਦੋ ਤਿੰਨ ਸਾਲ ਦਾ ਫਰਕ ਸੀ।
ਅੱਛਾ, ਇਹ ਵੀ ਭਗੌੜਾ ਸੀ ਕਿ ਘਰੋਂ ਲੈ ਗਏ?
ਨਾ ਨਾ, ਘਰੋਂ।
ਘਰੋਂ ਹੀ ਲੈ ਗਏ।
ਹਾਂ, ਇਹਨਾਂ ਦੇ ਵੱਡਿਆਂ ਦੇ ਬਾਅਦ ਦੇ ਵਿੱਚ ਹੀ ਲੈ ਗਏ ਵੀ ਤੈਨੂੰ ਨਹੀਂ ਛੱਡਣਾ ਤੇਰੇ ਭਰਾ ਨੇ।
ਅੱਛਾ, ਉਸੇ ਗੁੱਸੇ 'ਚ ਲੈ ਗਏ।
ਹਾਂਜੀ, ਉਸੇ।
ਅੱਛਾ, ਕਿ ਵੱਡੀ ਵਾਰਦਾਤ ਦਾ ਜ਼ਿਕਰ ਆਉਂਦਾ ਵੀ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਹੈ ਵੀ ਆਹ ਕੰਮ ਤੁਹਾਡੇ ਭਰਾ ਨੇ ਕੀਤਾ, ਜਿਸ ਤਰ੍ਹਾਂ ਤੁਹਾਨੂੰ ਪੁਲਿਸ ਲੈ ਜਾਂਦੀ ਸੀ।
ਹਾਂਜੀ ਹਾਂਜੀ।
ਕਿਹੜੇ ਕਿਹੜੀ ਵੱਡੀ ਵਾਰਦਾਤ 'ਚ ਕੋਈ ਯਾਦ ਜੀ?
ਵਾਰਦਾਤ ਤੇ ਮੈਨੂੰ ਯਾਦ ਨਹੀਂ ਜੀ ਕੋਈ।
ਅੱਛਾ।
ਹਾਂਜੀ।
ਕੋਈ ਪੁਲਿਸ ਪੁਲਿਸ ਤੇ ਹਮਲਾ ਪਿੰਡ ਹੋਇਆ ਹੋਗਾ?
ਵਾਰਦਾਤ ਪਿੰਡ ਮੁਕਾਬਲਾ ਹੋਇਆ ਸੀ। ਖੂਹੀ ਦੇ ਲਾਗੇ, ਘਰਾਂ ਦੇ ਲਾਗੇ।
ਅੱਛਾ। ਓਕੇ। ਉੱਥੋਂ ਨਿਕਲ ਗਿਆ ਸੀ ਇਹ?
ਹਾਂਜੀ, ਬੜਾ ਮਤਲਬ। ਹਾਂਜੀ, ਨਿਕਲ ਗਿਆ ਬਸ ਹੱਥ ਦੇ ਝਪੱਕੇ ਨਾਲ।
ਪੁਲਿਸ ਮਾਰੀ, ਪੁਲਿਸ ਦੇ ਬੰਦੇ ਮਰੇ ਹੋਣੇ ਉੱਥੇ?
ਹਾਂਜੀ, ਨਹੀਂ, ਬਚਾਅ ਹੋ ਗਿਆ ਸੀ।
ਦੋਵੇਂ ਪਾਸੇ ਬਚਾ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਵੀ।
ਇਹ ਉੱਥੋਂ ਗੋਲੀ ਚਲਾ ਕੇ ਨਿਕਲ ਗਏ।
ਹਾਂਜੀ, ਗੋਲੀ ਚਲਾ ਕੇ ਨਿਕਲ।
ਠੀਕ ਹੈ। ਅੱਛਾ, ਫਿਰ ਜਦੋਂ ਬਾਹਰ ਭਗੌੜਾ ਸੀਗਾ, ਕਿਤੇ ਨਾ ਕਿਤੇ ਰੋਜ਼ ਹੀ ਕੋਈ ਨਾ ਕੋਈ ਮੁਕਾਬਲਾ ਤਾਂ ਉੱਧਰ ਚੱਲਦਾ ਹੀ ਰਹਿੰਦਾ।
ਚੱਲਦਾ ਰਹਿੰਦਾ ਸੀ।
ਹਾਂਜੀ, ਹੋਰ ਕੋਈ ਗੱਲ ਉਹਦੇ ਬਾਰੇ ਤੁਸੀਂ ਜਾਣਦੇ ਹੋ ਜਿਹੜੀ?
ਜੀ, ਉਹਦੇ ਬਾਰੇ ਤੇ ਏਦਾਂ ਹੀ ਸਾਡੇ ਮੱਥੇ ਨਹੀਂ ਸੀ ਲੱਗਦੇ।
ਅੱਛਾ।
ਚੋਰੀ ਚੋਰੀ ਸਾਡੇ ਘਰਾਂ ਦੇ ਲਾਗੋਂ ਦੀ ਲੰਘ ਜਾਣਾ, ਜਿੱਥੇ ਕਿਤੇ ਲੰਘਣਾ ਆਖਣਾ ਘੋੜਾ ਆ ਗਿਆ, ਗੋਲੀ ਚਲਾ ਗਿਆ, ਉਹੀ ਉਹੀ ਗੋਲੀ ਚਲਾ ਗਿਆ ਨਾ ਇਹਨਾਂ ਦਾ, ਕਿਉਂਕਿ ਵੱਡਾ ਸੀ ਸਾਰੇ ਪਾਰਟੀ ਤੋਂ।
ਹੂੰ। ਅੱਛਾ।
ਹਾਂਜੀ, ਸਾਰੇ ਨਾਮੀ ਸੀ।
ਨਹੀਂ, ਇਹ ਤਾਂ ਗੱਲ ਠੀਕ ਹੈ, ਸਾਨੂੰ ਪਤਾ ਵੀ ਬੜਾ ਵੱਡਾ ਨਾਮ ਸੀਗਾ ਇਹਦਾ।
ਹਾਂਜੀ ਹਾਂਜੀ।
ਤੇ ਅਹ, ਤੁਸੀਂ ਜਦੋਂ ਪੁਲਿਸ ਲੈ ਜਾਂਦੀ ਸੀ ਤੇ ਕੀ ਕੀ ਕਰਦੀ ਸੀ, ਕੀ ਪੁੱਛਦੀ ਸੀ, ਕੀ ਕਿੱਦਾਂ ਦਾ ਤਸ਼ੱਦਦ?
ਸਾਨੂੰ ਪੁੱਛਦੇ ਸੀ ਵੀ ਦੱਸੋ ਤੁਸੀਂ ਕਿ ਤੁਹਾਡੇ ਕੋਲ ਆਉਂਦਾ ਹੈ।
ਹਾਂ।
ਤੇ ਫਿਰ ਡੈਡੀ ਮੇਰੇ ਕਹਿੰਦੇ ਕਿ ਅਸੀਂ ਬੇਦਖਲ ਕਰ ਦਿੱਤਾ, ਸਾਡੇ ਵੱਲੋਂ ਜਿੱਥੋਂ ਮਰਜ਼ੀ ਗੋਲੀ ਮਾਰ।
ਅੱਛਾ।
ਪਹਿਲਾਂ ਤਾਂ ਨਹੀਂ ਸੀ ਡੈਡੀ ਬੇਦਖਲ ਕਰਦੇ, ਫਿਰ ਬਾਅਦ ਦੇ ਵਿੱਚ ਕਹਿਣ ਲੱਗੇ ਕਿ ਤੁਹਾਨੂੰ ਪੁਲਿਸ ਤੰਗ ਕਰਦੀ ਹੈ ਤੇ ਤੁਸੀਂ ਮੈਨੂੰ ਬੇਦਖਲ ਕਰ ਦਿਓ। ਫਿਰ ਮੇਰੀ ਮੇਰਾ ਵਿਆਹ ਧਰ ਦਿੱਤਾ।
ਅੱਛਾ।
ਸਤਾਰਾਂ ਕੁ ਸਾਲ ਦੀ ਉਮਰ ਸੀ।
ਛੋਟੀ ਉਮਰ 'ਚ ਹੀ ਵਿਆਹ ਕਰਤਾ ਤੁਹਾਡਾ ਵੀ ਚਲੋ ਇਹ ਆਪਣੇ ਘਰ ਜਾਵੇ।
ਛੋਟੀ ਬੱਚੀ, ਹਾਂਜੀ। ਕਹਿੰਦੇ ਕਿ ਮੈਂ ਹਾਂ, ਪੁਲਿਸ ਤੰਗ ਬੜਾ ਕਰਦੀ ਸੀ ਫਿਰ।
ਠੀਕ ਹੈ। ਓਕੇ।
ਇਸ ਕਰਕੇ ਫਿਰ ਫਿਰ ਆਦਮੀ ਮੁੱਕ ਗਿਆ। ਚਾਰ ਕੁੜੀਆਂ ਇੱਕ
ਅੱਛਾ, ਚਾਰ ਬੇਟੀਆਂ ਤੁਹਾਡੀਆਂ।
ਮੁੰਡਾ। ਆਨੰਦ ਕਾਰਜ ਚੁੰਨੀ ਚੜਾਵੇ ਕਰਦੇ, ਗੁਰਸਿੱਖ ਫੈਮਿਲੀ।
ਠੀਕ ਹੈ। ਹੁਣ ਤੁਹਾਡੇ ਸਿਰ ਤੇ ਸਾਈਂ ਤੁਹਾਡੇ ਸਿਰ ਤੇ ਨਹੀਂ ਗਈ।
ਦੋ ਚੁੰਨੀ ਚੜਾਵੇ ਕਰਦੇ ਆਨੰਦ ਕਾਰਜ ਗੁਰਦੁਆਰੇ।
ਬੇਟੀਆਂ ਵਿਆਹਤੀਆਂ? ਠੀਕ ਹੈ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਕੱਲ੍ਹ ਤੁਹਾਡਾ ਆਮਦਨ ਦਾ ਸਾਧਨ ਕੀ ਆ?
ਪੈਨਸ਼ਨ ਮਿਲਦੀ ਤਾਂ ਨਰੇਗਾ ਤੇ ਜਾਂਦੀ ਜਾਂ ਦਿਹਾੜੀ ਦਾ।
ਨਰੇਗਾ 'ਚ ਕੰਮ ਕਰਦੇ ਹੋ, ਨਾਲ ਪੈਨਸ਼ਨ ਕਿੰਨੀ ਮਿਲਦੀ ਆ?
ਪੰਦਰਾਂ ਸੌ।
ਪੰਦਰਾਂ ਸੌ ਜਿਹੜੀ ਪੈਨਸ਼ਨ, ਬਸ ਇਹਦੇ ਨਾਲ ਹੀ ਟਾਈਮ ਪਾਸ ਹੁੰਦਾ।
ਇਹ ਤਾਂ ਨਹੀਂ।
ਨਰੇਗਾ ਵਾਲੇ ਕਿੰਨੇ ਕੁ ਪੈਸੇ ਦੇ ਦਿੰਦੇ ਆ?
ਹਜੇ ਪਾਏ ਨਹੀਂ ਉਹਨਾਂ ਨੇ ਮੈਨੂੰ, ਕਿੰਨੇ ਦਿਨ ਹੋ ਗਏ ਜਾਂਦੀ।
ਅੱਛਾ, ਇੰਨਾ ਸਮਾਂ ਹੋ ਗਿਆ, ਤੁਹਾਡੇ ਇਲਾਕੇ ਦੇ ਬੜੇ ਸ਼ਹੀਦ ਪਰਿਵਾਰ ਸਮਾਗਮਾਂ 'ਚ ਜਾਂਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਸੇਵਾ ਵੀ ਮਿਲਦੀ ਆ।
ਹਾਂਜੀ ਹਾਂਜੀ।
ਤੁਸੀਂ ਵੀ ਕਦੀ ਗਏ ਹੋ ਕਿਤੇ ਸੇਵਾ ਮਿਲੀ ਹੋਵੇ?
ਮੈਨੂੰ ਦੱਸਿਆ ਨੀ ਕਿਸੇ ਨੇ, ਮੈਨੂੰ ਤੇ ਆ ਪਹਿਲੀ ਵਾਰ ਦੱਸਿਆ ਝਬਾਲ ਵਾਲੀ ਭਾਬੀ ਨੇ।
ਤੁਹਾਨੂੰ ਪਤਾ ਹੀ ਨਹੀਂ?
ਨਾ, ਮੈਨੂੰ ਨੀ, ਮੈਂ ਤੁਹਾਨੂੰ ਦੱਸਿਆ ਮੈਂ ਘਰ ਆਪਣੇ ਕੰਮ ਕਰਨਾ, ਧਿਆਨ ਰੱਖਣਾ, ਦਿਹਾੜੀ ਚੱਲ ਜਾਣਾ, ਲਾਂਭੇ ਪਿੰਡ ਵਿਆਹ 'ਚ ਰੋਟੀਆਂ ਪਕਾਉਣ ਚਾਹੇ ਕਿਤੇ ਹੋਰ। ਬੱਚੇ ਪਾਲਣੇ, ਜੋ ਵਾਹਿਗੁਰੂ ਦਾ ਹੁਕਮ ਆ ਉਹਦੇ ਹੁਕਮ 'ਚ ਰਹੇ।
ਕਦੀ ਵੀਡੀਓ ਵਾਡੀਓ ਸਾਡੀਆਂ ਵੇਖੀਆਂ ਨਹੀਂ?
ਮੇਰੇ ਕੋਲ ਫੋਨ ਹੀ ਨਹੀਂ ਹੈਗਾ।
ਤੁਹਾਡੇ ਕੋਲ ਫੋਨ ਹੀ ਨਹੀਂ ਹੈਗਾ ਜਿੱਥੇ ਵੀਡੀਓ ਆਉਂਦੀ ਹੈ, ਛੋਟਾ ਫੋਨ ਆ।
ਨਾ ਠੋ ਹਾਂਜੀ ਹਾਂਜੀ, ਹੈ ਫੋਨ ਮੇਰੇ ਕੋਲ ਛੋਟਾ ਹੀ, ਨਾ ਟੀਵੀ ਘਰ ਨਾ ਫੋਨ। ਫਰਿੱਜ ਵੀ ਸਾਨੂੰ ਕਿਸੇ ਨੇ ਦਿੱਤੀ, ਕੂਲਰ ਵੀ ਕਿਸੇ ਨੇ। ਘਰ ਵੇਖਿਓ ਜਾ ਕੇ।
ਤੁਸੀਂ ਤੁਹਾਨੂੰ ਮੇਰੇ ਬਾਰੇ ਕਿਸੇ ਨੇ ਦੱਸਿਆ ਹੀ ਨਹੀਂ। ਮੈਂ ਤੇ ਬਹੁਤ ਸੇਵਾ ਹੈ ਤੁਹਾਡੇ ਇਲਾਕੇ ਦੇ ਬੜੇ ਸ਼ਹੀਦ ਪਰਿਵਾਰ, ਤੁਹਾਨੂੰ ਕਦੀ ਕਿਸੇ ਨੇ, ਤੁਸੀਂ ਕਦੀ ਕਿਸੇ ਸਮਾਗਮ 'ਚ ਵੀ ਨਹੀਂ ਗਏ ਕਿਸੇ 'ਚ?
ਨਹੀਂ ਜੀ। ਨਾ, ਮੈਨੂੰ ਪਤਾ ਹੀ ਨਹੀਂ ਕਿੱਥੇ ਜਾਈਦਾ ਕਿੱਥੇ। ਤੁਹਾਨੂੰ ਦੱਸਿਆ ਵੀ ਮਿਹਨਤ ਨਾਲ ਧਿਆਨ, ਬੱਚੇ ਪਾਲੇ। ਸਹੁਰਾ ਬਿਮਾਰ ਹੋ ਗਿਆ ਉਹਨਾਂ ਨੂੰ, ਉਹਨਾਂ ਦਾ ਚਲੋ ਸੁਖਮਨੀ ਸਾਹਿਬ ਅਖੰਡ ਪਾਠ ਕਰਾ ਕੇ ਟਾਈਮ ਸਾਰਿਆ ਫੜ ਫੁੜ ਕੇ। ਅਜੇ ਅਜੇ ਵੀ ਕਰਜ਼ਾ।
ਹੁਣ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ ਪੇਕੇ ਪਰਿਵਾਰ 'ਚ?
ਉੱਥੇ ਨੀ ਕੋਈ।
ਮਾਤਾ ਪਿਤਾ ਹੈ ਨਹੀਂ?
ਨਾ ਕੋਈ।
ਭਰਾ ਜਾਂਦੇ ਨੇ ਤਿੰਨੇ ਹੀ?
ਕੋਈ ਹਾਂ, ਹਾਂਜੀ ਹਾਂਜੀ। ਕੋਈ ਭੈਣ ਇੱਕ ਹੀ, ਉਹ ਵੀ ਮਰ ਗਈ, ਉਹਦੇ ਬੱਚੇ ਹੀ ਆ ਬਸ ਉੱਥੇ।
ਹੁਣ ਭੈਣਾਂ ਕਿੰਨੀਆਂ ਨੇ? ਅੱਛਾ, ਉਹ ਵੀ ਖਤਮ ਹੋ ਗਈ।
ਹਾਂਜੀ। ਮੈਂ ਇਕੱਲੀ ਰਹਿ ਗਈ।
ਮਤਲਬ ਸ਼ਹੀਦ ਭਾਈ ਬਲਵੰਦਰ ਸਿੰਘ ਘੋੜੇ ਦੇ ਪਰਿਵਾਰ ਚੋਂ ਇਕੱਲੇ ਤੁਸੀਂ ਹੋ?
ਸੱਤ ਜੀ ਹਾਂ, ਸੱਤਾਂ ਚੋਂ ਮੈਂ ਇਕੱਲੀ ਰਹਿ ਗਈ।
ਸੱਤਾਂ ਜੀਆਂ ਚੋਂ ਇਕੱਲੇ ਰਹਿ ਗਏ।
ਹਾਂਜੀ।
ਮੈਨੂੰ ਵੀ ਕਈ ਬਿਮਾਰ, ਹਾਰਟ ਦੀ ਪ੍ਰੋਬਲਮ, ਸ਼ੂਗਰ, ਕਈ ਬਿਮਾਰ, ਦਿਲ ਦੀ ਧੜਕਣ ਵੱਧ ਜਾਂਦੀ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਹੁਣ ਤੁਹਾਡੇ ਕੋਲ ਸਾਡੇ ਨੰਬਰ ਆ ਗਏ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਕੋਈ ਆਵੇ ਤੇ ਤੁਸੀਂ ਸਾ
ਹਾਂਜੀ। ਤੁਸੀਂ ਘਰ ਇੱਕ ਵਾਰ ਵੇਖਿਓ। ਹਾਂਜੀ।
ਘਰ ਕਿਹੜੇ ਪਿੰਡ ਵਿਆਹੇ ਹੋ ਤੁਸੀਂ?
ਸੰਗਰਕੋਟ ਮਾਤਾ ਖੀਵੀ ਜੀ ਦਾ।
ਕਿਹੜਾ ਪਿੰਡ?
ਸੰਗਰਕੋਟ ਖਡੂਰ ਸਾਹਿਬ ਲਾਗੇ ਮਾਤਾ ਖੀਵੀ ਜੀ ਦਾ ਪਿੰਡ ਹੈ।
ਆ ਸੰਗਰਕੋਟ, ਖਡੂਰ ਸਾਹਿਬ ਦੇ ਲਾਗੇ ਪੈਂਦਾ।
ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਫੋਨ ਨੰਬਰ ਕੀ ਆ? ਨਾਂ ਨੰਬਰ ਯਾਦ ਜੀ?
ਆਹ ਵੇਖੋ ਨਾ, ਇਸ ਤਰ੍ਹਾਂ ਨਹੀਂ ਯਾਦ ਮੈਨੂੰ।
ਨੰਬਰ ਇਸ ਤਰ੍ਹਾਂ ਯਾਦ ਵੀ ਨਹੀਂਗਾ।
ਹਾਂਜੀ, ਮੈਂ ਤੁਹਾਨੂੰ ਦੱਸਿਆ ਪੜ੍ਹੀ ਨਹੀਂ ਹੈ।
ਸਾਧ ਸੰਗਤ ਜੀ, ਸ਼ਹੀਦ ਭਾਈ ਬਲਵਿੰਦਰ ਸਿੰਘ ਘੋੜਾ ਦੀ ਜ਼ਿੰਦਗੀ ਬਾਰੇ ਬੀਬੀ ਸੁਰਜੀਤ ਕੌਰ ਜੀ ਨੇ ਬਹੁਤ ਲੰਬਾ ਚੌੜਾ ਤਾਂ ਨਹੀਂ ਦੱਸਿਆ, ਪਰ ਸਾਡੀ ਜਾਣਕਾਰੀ ਦੇ ਮੁਤਾਬਕ ਇੱਕ ਚਰਚਿਤ ਖਾੜਕੂ ਰਿਹਾ ਤੇ ਬਹੁਤ ਜ਼ਬਰਦਸਤ ਖਾੜਕੂ ਰਿਹਾ ਔਰ ਚੰਗਾ ਮਤਲਬ ਪੁਲਿਸ ਲਈ ਵੱਡੀ ਸਿਰਦਰਦੀ ਹੁੰਦਾ ਸੀਗਾ ਇਹ, ਤੇ ਇਸ ਨੂੰ ਸ਼ਹੀਦ ਕੀਤਾ ਸੀ ਸੂਬੇ ਸਰਹੰਦ ਨੇ ਫੜ ਕੇ ਇੱਕ ਝੂਠੇ ਮੁਕਾਬਲੇ 'ਚ। ਅੱਜ ਅਸੀਂ ਬੀਬੀ ਸੁਰਜੀਤ ਕੌਰ ਜੀ ਦੇ ਸਪੁਰਦ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਸਾਹਿਬ, ਇਹਨਾਂ ਨੇ ਪਿਛਲੇ ਸਾਨੂੰ ਇੱਕ ਦਿਨ ਪਹਿਲਾਂ ਹੀ ਬਤਾਲੀ ਹਜ਼ਾਰ ਸਮਥਿੰਗ ਕੁਝ ਸੇਵਾ ਭੇਜੀ ਆ, ਉਹਦੇ ਚੋਂ ਅੱਜ ਦਸ ਹਜ਼ਾਰ ਰੁਪਈਆ ਅਸੀਂ ਬੀਬੀ ਸੁਰਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਇਹਨਾਂ ਦਾ ਫੋਨ ਨੰਬਰ ਹੈ ਜੀ ਉਣਾਨਵੇਂ ਛੇ ਤਿਰਾਸੀ ਪੈਂਤੀ ਇੱਕ ਸੌ ਚੌਂਹਠ, eight nine six eight three three five one six four। ਇਹ ਨੰਬਰ ਤੁਸੀਂ ਸਕਰੀਨ ਤੇ ਚੱਲਦਾ ਵੇਖ ਰਹੇ। ਇਸ ਨੰਬਰ ਦੇ ਉੱਤੇ ਸਿੱਧੀ ਸੇਵਾ ਭੇਜਣੀ ਆ, ਕੋਈ ਵਿੱਚ ਵਿਚੋਲਾ ਤੇ ਕੋਈ ਓਹਲਾ ਵਿੱਚ ਰੱਖਣ ਦੀ ਲੋੜ ਨਹੀਂ, ਕਿਉਂਕਿ ਭੈਣ ਜੀ ਨੇ ਖੁਦ ਬੜਾ ਤਸ਼ੱਦਦ ਸਹਿਆ ਬਹੁਤ ਜ਼ਿਆਦਾ, ਵੀ ਹੁਣ ਤੇ ਬੋਲਦੇ ਵੀ ਬੜਾ ਸਲੋ ਨੇ, ਹਾਰਟ ਪੇਸ਼ੈਂਟ ਵੀ ਨੇ, ਸ਼ੂਗਰ ਪੇਸ਼ੈਂਟ ਵੀ ਨੇ, ਕੋਈ ਆਮਦਨ ਦਾ ਸਾਧਨ ਨਹੀਂਗਾ, ਬਸ ਇਸ ਤਰ੍ਹਾਂ ਦਿਹਾੜੀ ਦੱਪਾ, ਕਦੀ ਨਰੇਗਾ 'ਚ ਕੰਮ ਕਰ ਲਿਆ ਤੇ ਕਦੀ ਲੋਕਾਂ ਦੇ ਵਿਆਹ ਸ਼ਾਦੀਆਂ ਦਾ ਕੋਈ ਕੰਮ ਜਾਂ ਇੱਧਰ ਰੋਟੀ ਪਾਣੀ ਦਾ ਕੋਈ ਕੰਮ ਇਸ ਤਰ੍ਹਾਂ ਦਾ ਮਿਲ ਜੇ ਤੇ ਕਰ ਲੈਂਦੇ ਆ। ਤੇ ਵੱਡਾ ਸ਼ਹੀਦ ਸੀ ਭਾਈ ਇਹ ਸਾਧ ਸੰਗਤ ਜੀ ਭਾਈ ਬਲਵਿੰਦਰ ਸਿੰਘ ਘੋੜਾ। ਤੇ ਆਓ ਰਲ ਮਿਲ ਕੇ ਇਸ ਪਰਿਵਾਰ ਦੀ ਬਾਂਹ ਫੜੀਏ ਜਿਸ ਤਰ੍ਹਾਂ ਸਾਰੇ ਫੜਦੇ ਰਹੇ ਹੋ। ਘਰ ਦੇ ਹਾਲਾਤ ਕੀ ਆ? ਤੁਸੀਂ ਦੱਸਿਆ ਵੀ ਘਰ ਏਡਾ ਵਧੀਆ ਨਹੀਂ।
ਛੱਪੜ ਸਾਰਾ ਆਇਆ ਘਰ, ਸੱਪ ਨਿਕਲ ਨਿਕਲ ਅੰਦਰ ਬਾਹਰ ਵੜਦੇ।
ਅੱਛਾ
ਏਦਾਂ ਹੀ ਮੰਜੇ ਡਾਏ, ਏਦਾਂ ਹੀ ਛੱਪੜ ਆਇਆ।
ਅੱਛਾ, ਇੰਨਾ ਕਰੀਬ ਛੱਪੜ ਪਾਣੀ ਜਦੋਂ ਵੱਧ ਜਾਂਦਾ।
ਹਾਂਜੀ ਹਾਂਜੀ।
ਅਜੇ ਹੁਣ ਬਰਸਾਤਾਂ ਤੇ ਅਜੇ ਹੋਣੀਆਂ ਨੇ।
ਹੋਣੀ ਆ, ਪਰ ਹੁਣ ਵੀ ਲੱਗ ਗਈ ਹੈ। ਐਡੀ ਐਡੀ ਬੂਟੀ ਹੋਈ ਜਿਨ੍ਹਾਂ ਦੇ ਵਿੱਚ ਅਸੀਂ ਲੰਮੇ ਪੈਂਦੇ ਲੱਗ ਗਈ। ਤਾਂ ਹੀ ਮੈਂ ਕਹਿੰਦੀ ਮੈਂ ਘਰ ਆਣ ਕੇ ਵੇਖ।
ਨਹੀਂ ਚਲੋ ਉੱਥੇ ਕੋਈ ਸਪਰੇਅ ਕਰੋ ਜਾਂ ਉਹਦੀ ਸਫਾਈ ਕਰੋ ਲਾਗੋਂ,
ਸਪਰੇਅ ਬੜੀ ਵਾਰਾਂ ਕੀਤੀ ਤੇ ਥੱਲੇ ਪਾਣੀ ਆ ਨਾ, ਤੇ ਉਹ ਫੇਰ ਪੁੰਗਰ ਜਾਂਦੀ, ਉਦੋਂ ਵੀ ਜ਼ਿਆਦਾ ਹੋ ਜਾਂਦੀ। ਮੋਟਰਾਂ ਦੇ ਪਾਣੀ ਜਿਹੜੇ ਉੱਥੇ ਹੀ ਆਉਂਦੇ ਆ, ਘਰ ਦੀਆਂ ਮੋਟਰਾਂ ਦੇ ਲੋਕਾਂ ਦੇ।
ਤੇ ਸੱਪ ਆ ਜਾਂਦੇ ਘਰ।
ਹਾਂਜੀ, ਬਹੁਤ ਜ਼ਿਆਦਾ ਅਸੀਂ ਜੋਗਿਆਂ ਨੂੰ ਸੱਦ ਸੱਦ ਕੇ ਐਡੇ ਐਡੇ ਵੱਡੇ ਫੜਾਏ। ਫਿਰ ਮੈਂ ਸਾਰੀ ਸਾਰੀ ਰਾਤ ਨਹੀਂ ਸੌਂਦੀ ਪਈ, ਬੱਚਿਆਂ ਦੇ ਕਿਤੇ ਮੰਜਿਆਂ ਤੇ ਨਾ ਚੜ੍ਹ ਜਾਣ। ਦੋ ਦੋ ਵਜੇ ਤੱਕ ਜਾਗਦੀ ਰਹਿੰਦੀ ਬੈਟਰੀ ਫੜ ਕੇ।
ਅੱਛਾ।
ਤੇ ਲੋਕੀ ਮੈਨੂੰ ਕਹਿਣਗੇ ਵੀ ਚੱਲ ਤੂੰ ਸਾਡੇ ਕੋਠੇ ਤੇ ਆ ਜਾ, ਸਾਡੀ ਛੱਤ ਤੇ ਆ ਜਾ, ਤੇ ਮੈਂ ਕਿਹਾ ਵੀ ਹੁਣ ਕਿੰਨਾ ਕੁ ਚਿਰ ਰੋਜ਼ ਕਿਸੇ ਦੇ ਘਰ ਸੁੱਤਾ ਨੀ ਨਹੀਂ ਸੁੱਤਾ ਨਹੀਂ ਜਾਂਦਾ ਕਿਸੇ ਦੇ ਘਰ।
ਹਾਂ, ਰੋਜ਼ ਕਿਸੇ ਦੇ ਘਰ ਕੀ ਜਾਣਾ। ਨਹੀਂ, ਕੋਈ ਜਗ੍ਹਾ ਜੁਗਾ ਸਾਈਡ ਤੇ ਹੈਗੀ ਆ? ਜੇ ਸੰਗਤ ਥੋੜਾ ਜਿਹਾ ਕੋਈ ਸਹਿਯੋਗ ਕਰੇ ਤੇ ਕੋਈ ਘਰ ਬਣਾ ਦਈਏ ਉੱਥੇ, ਤੇ ਫੇਰ ਛੱਪੜ 'ਚ ਹੀ ਬਣਨਾ, ਜਾਂ ਕੋਈ ਚਾਰ ਦੀਵਾਰੀ ਹੋ ਜੇ ਅੱਗੇ।
ਹਾਂਜੀ, ਜਗ੍ਹਾ ਹੈਗੀ ਪਰ। ਹਾਂਜੀ, ਕੰਧ ਹੈਗੀ ਸੀ ਤੇ ਕੰਧ ਜਦੋਂ ਪਾਣੀ ਦੀ ਧੱਕ ਵੱਜੀ ਤੇ ਉਹ ਡਿੱਗ ਗਈ।
ਹਾਂ। ਅੱਛਾ।
ਤੇ ਹੁਣ ਇਹ ਆ ਵੀ ਉੱਥੇ ਮਿੱਟੀ ਪਾ ਕੇ ਤੇ ਕੰਧ ਸਰੀਆ ਕਰਕੇ ਤੇ ਫਿਰ ਬੀਮ ਭਰ ਕੇ ਹੋ ਸਕਦੀ ਫਿਰ ਨਹੀਂ ਡਿੱਗਦੀ। ਕਿਉਂਕਿ
ਕਿੰਨਾ ਕੁ ਖਰਚਾ ਆਊਗਾ ਅੰਦਾਜ਼ਨ?
ਪਤਾ ਨਹੀਂ, ਇਹ ਤਾਂ ਹੁਣ ਮੈਨੂੰ ਪਤਾ ਨਹੀਂ ਕਿੰਨਾ ਕੁ।
ਚਲੋ ਕੋਈ ਗੱਲ ਨਹੀਂ, ਕਿਸੇ ਦਿਨ ਤੁਸੀਂ ਕਿਸੇ ਮਿਸਤਰੀ ਨਾਲ ਗੱਲ ਕਰਾਇਓ ਤੇ ਉਹ ਸਾਨੂੰ ਮਾੜਾ ਜਿਹਾ ਹਿਸਾਬ ਲਵਾ ਕੇ ਦੱਸਿਓ ਵੀ ਇੱਥੇ ਇੱਟ ਕਿੰਨੀ ਲੱਗਣੀ ਆ ਤੇ ਲੇਬਰ ਲਾਵਰ ਦਾ ਸਾਰਾ ਖਰਚਾ ਪਾ ਕੇ ਤੇ ਉਹ ਕੰਧ ਜਿਹੜੀ ਹੈ ਨਿਕਲ ਜਾਵੇ, ਚੱਲ ਕਮ ਸੇ ਕਮ ਸੱਪ ਅੰਦਰ ਤਾਂ ਨਾ ਹੋਣ, ਹੈਨਾ?
ਹਾਂਜੀ। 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 ਹਾਂਜੀ।
ਤੇ ਥੋੜਾ ਜਿਹਾ ਪਾਣੀ ਦਾ ਡੱਕਾ ਲੱਗਾ ਰਵੇ ਤੇ ਚਲੋ ਕੰਧੋਂ ਕੰਧ ਓਹਲੇ ਤੇ ਪਰਦੇਸ ਵਾਲੀ ਗੱਲ ਹੁੰਦੀ ਆ।
ਹਾਂਜੀ। ਹਾਂਜੀ, ਵੇਖਿਓ ਤਾਂ ਸਹੀ ਤੁਸੀਂ ਆਣ ਕੇ, ਮੇਰੇ ਕੋਲ ਫੋਨ ਨਹੀਂ ਹੈਗਾ, ਨਹੀਂ ਤੁਹਾਨੂੰ ਫੋਟੋ ਪਾ ਦੇਣੀ, ਤੁਸੀਂ ਵੇਖੋ।
ਬਾਕੀ ਚਲੋ ਕੋਈ ਨਹੀਂ, ਆ ਬੇਟੇ ਦੇ ਫੋਨ ਤੇ ਵੀਡੀਓ ਬਣਾ ਕੇ ਨਾਲ ਭੇਜਿਓ ਸਾਨੂੰ ਤੇ ਕੋਸ਼ਿਸ਼ ਕਰਾਂਗੇ ਅਸੀਂ ਘਰ ਵੀ ਆਉਣ ਦੀ।
ਹਾਂਜੀ। ਹਾਂਜੀ, ਠੀਕ ਹੈ। ਹਾਂਜੀ।
ਤੇ ਸਤਿਗੁਰੂ ਕਿਰਪਾ ਕਰਨ ਕੇ। ਸਾਧ ਸੰਗਤ ਜੀ, ਬੜੀ ਮੁਸ਼ਕਲ ਆ ਤੇ ਬਹੁਤ ਜ਼ਿਆਦਾ ਹਾਲਾਤ।
ਹਾਂ, ਬਾਲੇ ਵੇਖਿਓ ਡਿੱਗੇ ਪਏ ਸਾਰੇ ਛੱਤ ਤੇ।
ਬੇਟਾ ਕੀ ਕਰਦਾ ਤੁਹਾਡਾ?
ਬੇਟਾ ਹਜੇ ਸਪੀਕਿੰਗ ਦੇ ਕਲਾਸਾਂ, ਕੋਈ ਮੁੰਡਾ ਅਹ ਜ- ਜੱਟਾਂ ਦਾ ਵਾ ਤੇ ਉਹ ਉਹਦੀ ਫੀਸ ਭਰਦਾ ਤਿੰਨ ਹਜ਼ਾਰ। ਉਹ ਕਹਿੰਦਾ ਚੱਲ ਕੋਈ ਨਹੀਂ ਤੂੰ ਪੜ੍ਹ ਲੈ ਜੇ ਤੈਨੂੰ ਪੜ੍ਹਨਾ, ਸਪੀਕਿੰਗ ਦੀ ਕਲਾਸਾਂ ਲਾਉਂਦਾ।
ਅੰਗਰੇਜ਼ੀ ਸਪੀਕਿੰਗ ਦੀਆਂ?
ਹਾਂਜੀ।
ਅੱਛਾ, ਬਾਹਰ ਬੂਰ ਜਾਣ ਦਾ ਇਰਾਦਾ?
ਹਾਂਜੀ, ਕਹਿੰਦਾ ਚੱਲ।
ਇੱਥੇ ਕੁਝ ਕਰ ਸਕਦਾ ਥੋੜੀ ਬਹੁਤੀ, ਜੇ ਕੋਈ ਸੰਗਤ ਨੂੰ ਕਹਿ ਕੇ ਅਸੀਂ ਕੋਈ ਕੰਮ ਕਾਰ ਖੋਲ ਦਈਏ?
ਹਾਂਜੀ, ਕੋਈ ਗੱਲ ਨਹੀਂ, ਬੋਲ ਦੋ ਤੁਸੀਂ।
ਅ, ਚਲੋ ਕੋਈ ਗੱਲ ਨਹੀਂ, ਬੇਟੇ ਨਾਲ ਵੀ ਕਿਤੇ ਜਲਦੀ ਗੱਲਬਾਤ ਕਰਾਂਗੇ।
ਹਾਂਜੀ।
ਸਾਧ ਸੰਗਤ ਜੀ, ਜਰੂਰ ਖਿਆਲ ਰੱਖਿਓ, ਵੱਡਾ ਨਾਂ ਸੀਗਾ ਭਾਈ ਬਲਵਿੰਦਰ ਸਿੰਘ ਘੋੜੇ ਦਾ। ਤੇ ਚਲੋ ਜਿੰਨੀ ਕੁ ਜਾਣਕਾਰੀ ਅਹ, ਭੈਣ ਜੀ ਸੁਰਜੀਤ ਕੌਰ ਨੇ ਸਾਨੂੰ ਦਿੱਤੀ ਆ, ਅਸੀਂ ਆਪ ਜੀ ਨਾਲ ਸਾਂਝੀ ਕੀਤੀ ਆ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਨਹੀਂ ਸ਼ਾਇਦ ਕਿਤੇ ਬੈਠਾ ਹੋਵੇ ਦੁਨੀਆ ਦੇ ਕਿਸੇ ਕੋਨੇ 'ਚ ਭਾਈ ਬਲਵਿੰਦਰ ਸਿੰਘ ਘੋੜਾ ਦਾ ਕੋਈ ਨਜ਼ਦੀਕੀ ਸਾਥੀ ਤੇ ਉਹ ਪਰਿਵਾਰ ਦੀ ਬਾਂਹ ਫੜ ਲਵੇ। ਸੱਤਾਂ ਜੀਆਂ ਚੋਂ ਕੱਲੀ ਭੈਣ ਬਚੀ ਆ ਤੇ ਅੱਜ ਆਓ ਰਲ ਮਿਲ ਕੇ ਕਮ ਸੇ ਕਮ ਜੋ ਇਹ ਤਰ੍ਹਾਂ- ਜਿਸ ਤਰ੍ਹਾਂ ਦੀ ਇਹ ਜ਼ਿੰਦਗੀ ਜੀ ਰਿਹਾ, ਕੋਈ ਇਹਨਾਂ ਦੀ ਜ਼ਿੰਦਗੀ ਆਸਾਨ ਕਰੀਏ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਨੰਬਰ ਇੱਕ ਵਾਰੀ ਫੇਰ ਬੋਲ ਰਿਹਾ ਜੀ, ਉਣਾਨਵੇਂ ਛੇ ਤਿਰਾਸੀ ਪੈਂਤੀ ਇੱਕ ਸੌ ਚੌਂਹਠ, eight nine six eight three three five one six four। ਇਸ ਨੰਬਰ ਦੇ ਉੱਤੇ ਕਾਲ ਕਰਕੇ ਡਾਇਰੈਕਟ ਸੇਵਾ ਭੇਜਣੀ ਆ, ਕਿਸੇ ਨੂੰ ਨਹੀਂ। ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਇਹਨਾਂ ਦਾ ਬੈਂਕ ਅਕਾਊਂਟ ਨੰਬਰ ਲੈ ਲਿਓ ਤੇ ਜਰੂਰ ਜਿਹੜੀ ਹੈ ਨਾ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰਿਓ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਦਾਸ ਆਪ ਸਭ ਸੰਗਤਾਂ ਦੇ ਹੁਕਮ ਅਨੁਸਾਰ, ਸਤਿਗੁਰੂ ਜੀ ਦੀ ਕਿਰਪਾ ਅਨੁਸਾਰ ਕਈ ਸਾਲਾਂ ਤੋਂ ਇਹ ਸ਼ਹੀਦ ਪਰਿਵਾਰਾਂ ਦੀ ਸੇਵਾ ਨਿਭਾ ਰਿਹਾ, ਇਹਨਾਂ ਦੀਆਂ ਮੁਸ਼ਕਲਾਂ ਆਪ ਜੀ ਨਾਲ ਸਾਂਝੀਆਂ ਕਰ ਰਿਹਾ। ਆਪ ਸਭ ਸੰਗਤਾਂ ਨਾਲ ਮਿਲ ਕੇ ਬੜੇ ਸ਼ਹੀਦ ਪਰਿਵਾਰਾਂ ਦੀਆਂ ਮੁਸ਼ਕਲਾਂ ਆਸਾਨ ਕੀਤੀਆਂ ਨੇ, ਆਓ ਇਹਨਾਂ ਦੀਆਂ ਵੀ ਕਰੀਏ। ਹੋਰ ਕੋਈ ਗੱਲ ਭੈਣ ਜੀ ਜਾਂਦੇ ਜਾਂਦੇ ਕੋਈ ਕਰਨੀ ਚਾਹੁੰਦੇ ਹੋ? ਸਾਰੀ ਸੰਗਤ ਸੁਣ ਰਹੀ ਆ।
ਹਾਂਜੀ।
ਇਹੋ ਹੀ ਬਸ ਘਰ ਦਾ ਹੀ ਆ ਜ਼ਿਆਦਾ ਪ੍ਰੋਬਲਮ ਆ, ਪਾਣੀ ਦੇ ਚ ਪਾਣੀ ਵੀ ਨਹੀਂ ਹੈ।
ਫਿਲਹਾਲ ਕ- ਮਤਲਬ ਜੇ ਕੰਧ ਹੀ ਨਿਕਲ ਜੇ ਤਾਂ ਸਰ ਜੂਗਾ, ਬਾਕੀ ਕਮਰੇ ਠੀਕ ਨੇ?
ਹਾਂਜੀ, ਕੰਧ ਨਿਕਲ ਜੇ ਤੇ ਉਹ ਮਿੱਟੀ ਪੈ ਜਾਏ। ਹਾਂ, ਕਮਰੇ ਤੇ ਉਹ ਬਾਲੇ ਪਾਏ ਹੋਏ ਟੁੱਟੇ ਸੀ।
ਅੱਛਾ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂ।
ਫਿਲਹਾਲ ਅ- ਅਗਾਂਹ ਬਰਸਾਤ ਆ ਰਹੀ ਆ, ਸੱਪਾਂ ਤੋਂ ਤੇ ਤੁਹਾਡਾ ਬਚਾਅ ਕਰੀਏ।
ਹਾਂਜੀ, ਸੱਪਾਂ ਤੋਂ ਇਹ ਆ ਵੀ ਬਚਾਅ ਹੋ ਜੇ ਤੇ ਮਿੱਟੀ ਪੈ ਜੇ ਉੱਥੇ, ਫੇਰ ਬਚਾਅ ਹੋਣਾ, ਕਿਉਂਕਿ ਡੂੰਘਾ ਬੜਾ ਹੈ।
ਠੀਕ ਠੀਕ। ਅੱਛਾ,
ਹਾਂਜੀ, ਡੂੰਘੇ ਦਲਦਲ ਬਣ ਗਈ, ਜ਼ਿਆਦਾ ਟਾਈਮ ਹੋ ਗਿਆ।
ਓਕੇ,
ਸਾਡੇ ਦੂਜਾ ਕੋਈ ਹੈਸੀਅਤ ਨਹੀਂ ਵੀ ਜਿਹੜੀ ਅਸੀਂ ਕਰਾ ਸਕੀਏ।
ਹਾਂ
ਦਲਦਲ ਬਣ ਗਈ ਥੱਲੇ।
ਚਲੋ ਕੋਈ ਗੱਲ ਨਹੀਂ, ਉੱਥੋਂ ਕੋਸ਼ਿਸ਼ ਕਰੋ, ਮੁੜ ਕੇ ਝੋਨੇ ਲੱਗ ਜਾਣੇ ਆ।
ਤੇ ਕੰਧ ਹੋ ਗਈ ਤੇ ਮਿੱਟੀ ਪੈ ਗਈ ਤੇ ਹਾਂਜੀ।
ਜੇ ਮਿੱਟੀ ਮਿਲਦੀ ਆ ਤਾਂ ਤੁਸੀਂ ਮਿੱਟੀ ਪਾਉਣੀ ਸ਼ੁਰੂ ਕਰੋ ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ। ਹਾਂਜੀ, ਠੀਕ ਹੈ।
ਠੀਕ ਹੈ ਜੀ, ਸਾਧ ਸੰਗਤ ਜੀ ਬਹੁਤ ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ, ਸੱਚੇ ਪਾਤਸ਼ਾਹ।
ਤੇ ਫੋਨ ਆਪਣੇ ਬੇਟੇ ਨੂੰ ਦੱਸਿਓ ਭਈ ਇਹ ਫੋਨ ਆਪਣਾ ਔਨ ਰੱਖੇ ਤੇ ਇਹਨੂੰ ਰੀ- ਅਹ ਮਤਲਬ ਚਾਰਜ ਰੀਚਾਰਜ ਕਰਾ ਕੇ ਰੱਖੇ, ਕਿਤੇ ਬੰਦ ਨਾ ਕਰੇ, ਕਿਉਂਕਿ ਇਸ ਨੰਬਰ ਤੇ ਸੰਗਤ ਨੇ ਤੁਹਾਡੇ ਨਾਲ ਸੰਪਰਕ ਕਰ ਲੈਣਾ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ, ਠੀਕ।
ਵੀਡੀਓ ਨੂੰ ਬਹੁਤ ਸ਼ੇਅਰ ਕਰਿਓ ਸਾਧ ਸੰਗਤ ਜੀ, ਬੜੀ ਮਿਹਰਬਾਨੀ ਹੈ ਤੁਹਾਡੀ।
ਵਾਹਿ
ਤੇ ਹੁਣ ਤੁਹਾਡੇ ਕੋਲ ਇਜਾਜ਼ਤ ਚਾਹੁੰਦੇ ਆ। ਹਾਂਜੀ, ਕੋਈ ਕਰਨੀ ਗੱਲ ਜਾਂਦੇ ਜਾਂਦੇ?
ਠੀਕ ਜੀ, ਬਸ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਲਓ, ਆਹ ਦਸ ਹਜ਼ਾਰ ਰੁਪਈਆ ਜੀ, ਇਹ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਅਮਰੀਕਾ ਰਹਿੰਦਾ, ਉਹਨੇ ਸਾਨੂੰ ਸੇਵਾ ਭੇਜੀ, ਉਹਦੇ ਚੋਂ ਅਸੀਂ ਆ ਤੁਹਾਨੂੰ ਦਸ ਹਜ਼ਾਰ ਰੁਪਈਆ ਜਿਹੜਾ ਤੁਹਾਡੇ ਸਪੁਰਦ ਕਰ ਦਿੱਤਾ।
ਅੱਛਾ ਜੀ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਹਾਂਜੀ ਹਾਂਜੀ, ਸਤਿਗੁਰੂ ਕਿਰਪਾ ਕਰਨਗੇ ਤੇ ਬਹੁਤ ਬਹੁਤ ਧੰਨਵਾਦ।
ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।